ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਦੁਬਾਰਾ ਤੋਂ ਫੇਰ ਵੀਡੀਓ ਸ਼ੁਰੂ ਕਰ ਲਈ ਆ। ਟਾਈਮ ਹੋ ਗਿਆ ਸ਼ਾਇਦ 8:30 ਦਾ ਹੋ ਗਿਆ ਤੇ ਰੋਟੀ ਪਾਣੀ ਦਾ ਅੱਜ ਜਿਵੇਂ ਤੁਹਾਨੂੰ ਤੁਸੀਂ ਪਿਛਲਾ ਵਲੌਗ ਦੇਖ ਲਿਆ ਜਹਾਰ ਦੇ ਬਰਥਡੇ ਵਾਲਾ, ਆਪਣਾ ਨਿਬੜਿਆ ਹੀ ਹੋਇਆ ਸੀ ਕੰਮ। ਤੇ ਜਿਹਨੂੰ ਹੁਣ ਭੁੱਖ ਹੋਊਗੀ, ਬੱਚਿਆਂ ਨੇ ਨਹੀਂ ਹਾਲੇ ਕੁਝ ਖਾਧਾ, ਇਹਨਾਂ ਨੇ ਆਪਦੀ ਰੋਟੀ ਖਾ ਲਈ ਤੇ ਮੈਂ ਵੀ ਨਹੀਂ ਹਾਲੇ ਕੁਝ ਖਾਧਾ, ਹਾਲੇ ਚੰਗੀ ਤਰ੍ਹਾਂ ਭੁੱਖ ਜੀ ਨਹੀਂ ਹੈਗੀ ਤੇ ਟਾਈਮ ਹਾਲੇ ਹੈਗਾ 8:30 ਹੀ ਹੋਏ ਨੇ ਤੇ ਆਪਾਂ ਖਾ ਲਾਂਗੇ ਜੇ ਭੁੱਖ ਲੱਗੀ, ਠੀਕ ਹੈ ਜੀ। ਤੇ ਮੇਰੇ ਕੋਲ ਨਾ ਜਿਵੇਂ ਕਹਿੰਦੇ ਵਾਹਿਗੁਰੂ ਦੀ ਕਿਰਪਾ ਮੇਰੇ ਕੋਲ, ਮੇਰੇ ਤੇ ਇਸ ਵਾਰ ਵਾਹਿਗੁਰੂ ਜੀ ਦੀ ਬਹੁਤ ਸਾਰੀ ਕਿਰਪਾ ਆ ਤੇ ਉਮੀਦ ਕਰਦੇ ਆ ਵਾਹਿਗੁਰੂ ਜੀ ਨੇ ਤੁਹਾਡੇ ਤੇ ਵੀ ਬਹੁਤ ਸਾਰੀ ਕਿਰਪਾ ਕਰੀ ਹੋਊਗੀ ਹਨਾ, ਤੇ ਕਰਕੇ ਰੱਖਣ, ਇਦਾਂ ਹੀ ਬਣਾਈ ਰੱਖਣ ਆਪਣੀ ਸਾਰੀ ਕਿਰਪਾ ਹਨਾ, ਤੇ ਮਿਹਰ ਭਰਿਆ ਸਾਰਿਆਂ ਤੇ ਵਾਹਿਗੁਰੂ ਹੱਥ ਰੱਖਣ ਹਨਾ। ਜਿਹੜੀ ਮੇਨ ਗੱਲ ਇਹ ਆ ਤੇ ਉਹ ਹੁੰਦੀ ਆ ਆਪਣੀ ਜਿਹੜੀ ਆ ਤੰਦਰੁਸਤੀ ਹਨਾ, ਤੇ ਪਰਿਵਾਰ ਦੇ ਵਿੱਚ ਆਪਣੇ ਸਾਰਿਆਂ ਤੇ ਹਨਾ, ਤੇ ਸਭ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ਣ ਹਨਾ। ਤੇ ਤੰਦਰੁਸਤੀ ਤੋਂ ਵੱਡੀ ਹੋਰ ਕੋਈ ਚੀਜ਼ ਨਹੀਂ ਹੋ ਸਕਦੀ। ਜੇ ਆਪਾਂ ਤੰਦਰੁਸਤ ਆ ਤਾਂ ਆਪਣੇ ਲਈ ਸਭ ਕੁਝ ਆ, ਆਪਾਂ ਨੂੰ ਸਭ ਕੁਝ ਵਧੀਆ ਲੱਗਦਾ ਆ ਹਨਾ। ਤੇ ਜਦੋਂ ਆਪਾਂ ਤੰਦਰੁਸਤ ਨਹੀਂ ਹੈਗੇ ਫਿਰ ਚਾਹੇ ਤੁਹਾਡੀ ਜੇਬ ਦੇ ਵਿੱਚ ਉਹੀ ਗੱਲ ਆ ਵੀ ਸਕੂਨ ਤੰਦਰੁਸਤੀ ਦੇ ਨਾਲ ਆ, ਲੱਖਾਂ ਰੁਪਈਆਂ ਦੇ ਬਿਸਤਰੇ ਨਾਲ ਸਕੂਨ ਨਹੀਂ ਕਦੇ ਵੀ ਮਿਲਦਾ ਹਨਾ। ਤੇ ਪਿਛਲੀ ਵਾਰੀ ਅਸੀਂ ਦੀਵਾਲੀ ਮਨਾਈ, ਕੁਛ ਇੰਨੀ ਖਾਸ ਨਹੀਂ ਸੀਗੀ, ਜਮਾਂ ਹੀ ਨਹੀਂ ਸੀ ਖਾਸ ਹਨਾ। ਤੇ ਇਹਨਾਂ ਨੇ ਸਾਡੇ ਲਈ ਲਿਆਂਦਾ ਸਭ ਕੁਛ, ਐਵੇਂ ਕਹੀਏ ਬਹੁਤ ਸਾਰੀ ਮਠਿਆਈ ਲਿਆਂਦੀ ਜਿਹੜੀ ਕਿ ਸਾਡੀ 15 ਦਿਨ ਬਾਅਦ ਆਪਣਾ ਹੁੰਦਾ ਨਾ ਗੁਰਪੁਰਬ, ਦੀਵਾਲੀ ਤੋਂ 15 ਦਿਨ ਬਾਅਦ ਤੱਕ ਵੀ ਸਾਡੀ ਜਿਹੜੀ ਆ ਮਠਿਆਈ ਲੱਡੂ ਰੁਲਦੇ ਰਹੇ ਵੀ ਹਨਾ, ਇੰਨੀ ਮਠਿਆਈ ਸੀਗੀ ਕਿਉਂਕਿ ਖਾਣ ਵਾਲਾ ਹੀ ਨਹੀਂ ਸੀ ਕੋਈ ਤੇ ਮਠਿਆਈ ਵੀ ਵਾਧੂ ਸੀਗੀ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਇਹ ਬਿਮਾਰ ਸੀਗੇ, ਰਹਿ ਗਏ ਅਸੀਂ ਮਾਂ ਪੁੱਤ, ਮੈਂ ਤੇ ਜੇਆਰ, ਤੇ ਵੱਡਾ ਬੇਟਾ ਗਿਆ ਹੋਇਆ ਸੀਗਾ, ਉਹ ਘਰੇ ਨਹੀਂ ਸੀਗਾ ਤੇ ਉਹਦੇ ਕਰਕੇ ਫੇਰ ਕੁਛ ਇਹ ਬਿਮਾਰ ਸੀਗੇ ਹਨਾ, ਤੇ ਕੁਛ ਮੂਡ ਹੀ ਨਹੀਂ ਸੀਗਾ। ਫਿਰ ਜਦੋਂ ਆਪਣੇ ਘਰ ਦਾ ਮੁਖੀਆ ਜਦੋਂ ਬਿਮਾਰ ਹੋਵੇ ਨਾ, ਫਿਰ ਚਾਹੇ ਟਾਈਮ ਵੀ ਹੋਵੇ, ਫਿਰ ਮੂਡ ਨਹੀਂ ਜਦੋਂ ਹੁੰਦਾ ਨਾ, ਫਿਰ ਉਹ ਸਾਰੀ ਚੀਜ਼ ਆਪਾਂ ਨੂੰ ਐਂ ਪਈ ਖਰਾਬ ਹੋ ਜਾਂਦੀ ਆ। ਤੇ ਇਸ ਵਾਰ ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਜਾਣੇ ਵਧੀਆ ਆ, ਤੰਦਰੁਸਤ ਆ, ਠੀਕ ਠਾਕ ਆ। ਤੇ ਆਪਾਂ ਨੇ ਬਹੁਤ ਸਾਰੀ ਸ਼ਾਪਿੰਗ ਕਰੀ ਆ ਜਿਹੜੀ ਹੁਣ ਮੈਂ ਤੁਹਾਡੇ ਨਾਲ ਸ਼ਾਪਿੰਗ ਵਲੌਗ ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਤੇ ਮੈਂ ਕਿਹਾ ਵੀ ਚਲੋ ਮੈਂ ਚੀਜ਼ ਖਰੀਦੀ ਆ ਤੇ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੰਨਾ ਸਾਰਾ ਪਿਆਰ ਕਰਦੇ ਹੋ, ਭਰ ਭਰ ਕੇ ਤੁਸੀਂ ਜਿਹਾ ਨੂੰ ਵਿਸ਼ ਕੀਤਾ ਆ, thank you so ਮੱਚ ਭੈਣੇ ਸਾਰਿਆਂ ਦਾ ਹੀ ਹਨਾ, ਬਹੁਤ ਬਹੁਤ ਧੰਨਵਾਦ। ਤੇ ਮੈਂ ਜੇ ਹੁਣ ਇੱਥੇ ਨਾਂ ਲੈ ਕੇ ਦੱਸਾਂ ਹਨਾ, ਫਿਰ ਕਿਸੇ ਦਾ ਨਾਂ ਰਹਿ ਜਾਵੇ, ਫਿਰ ਭੈਣਾਂ ਗੁੱਸਾ ਕਰਨਗੀਆਂ ਨਾ ਵੀ ਸਾਡਾ ਨਾਂ ਨਹੀਂ ਲਿਆ। ਤੇ ਸਾਰੀਆਂ ਮੇਰੀਆਂ ਭੈਣਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ, ਮੇਰੇ ਸਾਰੇ ਪਰਿਵਾਰ ਵੱਲੋਂ ਹੀ ਸਾਰਿਆਂ ਦਾ। ਯਾਰ ਤੂੰ ਵੀ ਇੱਧਰ ਬੋਲੀ thank you, ਉਹ ਜਾ ਕੇ ਬੈਠ। ਐ ਤਾਂ ਕਹਦੇ ਕਿ ਮਾਸੀ ਜੀ thank you.
ਮਾਸੀ ਜੀ।
ਇੱਧਰ ਆ ਜਾ, ਕੈਮਰੇ ਦੇ ਪਿੱਛੇ ਜਾ ਕੇ ਬੈਠਾ ਨਾ, ਨੱਕ ਤੇ ਖਾਜ ਹੋਈ ਜਾਂਦੀ, ਪਤਾ ਨਹੀਂ ਕੀ ਹੋ ਗਿਆ। ਤੇ ਸ਼ਾਪਿੰਗ ਆਪਾਂ ਕੀਤੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸ਼ਾਪਿੰਗ ਇਸ ਵਾਰ ਭਾਈ ਇਹ ਜੱਟ ਨੇ ਸਾਨੂੰ ਬੰਬੀ ਸਾਰੀ ਸ਼ਾਪਿੰਗ ਕਰਵਾਈ ਆ, ਬੰਬੀ ਸਾਰੀ। ਕਹਿੰਦਾ ਦਿਲ ਖੋਲ ਕੇ ਸ਼ਾਪਿੰਗ ਕਰੋ, ਜੋ ਚੀਜ਼ ਮੈਂ ਹਨਾ ਹੁਣ ਹਾਲੇ ਵੀ ਕੱਲ੍ਹ ਨੂੰ 20 ਤਰੀਕ ਆ, ਕੱਲ੍ਹ ਨੂੰ ਅਸੀਂ ਦੀਵਾਲੀ, ਮੈਨੂੰ ਨਹੀਂ ਪਤਾ ਕੱਲ੍ਹ ਨੂੰ ਮਨਾਉਣੀ ਆ ਜਾਂ ਪਰਸੋਂ ਨੂੰ ਮਨਾਉਣੀ ਆ। ਮੈਂ ਕਹਿੰਦੀ ਹੁੰਦੀ ਆ ਵੀ ਮੇਰੀ ਤਾਂ ਰੋਜ਼ ਦੀਵਾਲੀ ਆ ਹਨਾ, ਤੰਦਰੁਸਤੀ ਹੋਵੇ ਤਾਂ ਰੋਜ਼ ਦੀਵਾਲੀ ਆ, ਰੋਜ਼ ਹੀ। ਜੇ ਤੁਸੀਂ ਤੰਦਰੁਸਤ ਨਹੀਂ ਨਾ ਹੈਗੇ ਫਿਰ ਦੀਵਾਲੀ ਵਾਲੇ ਦਿਨ ਵੀ ਦੀਵਾਲੀ ਨਹੀਂ ਲੱਗਣੀ ਤੁਹਾਡੀ ਹਨਾ। ਤੇ ਵਾਹਿਗੁਰੂ ਸਭ ਤੋਂ ਵੱਡਾ ਰਾਜ ਇਹ ਹੁੰਦਾ ਹੈ ਕਿ ਜੇ ਆਪਣੀ ਦੇਹ ਤੰਦਰੁਸਤ ਆ ਨਾ, ਫਿਰ ਆਪਣੇ ਲਈ ਸਭ ਕੁਝ ਆ ਹਨਾ। ਤੇ ਵਿਛੜ ਗਿਆ ਨੇ ਕਦੇ ਨਹੀਂ ਮਿਲ ਜਾਣਾ, ਚਾਹੇ ਉਹ ਕੋਈ ਭੈਣ ਭਾਈ ਆ, ਚਾਹੇ ਮਾਂ ਪਿਓ ਨੇ, ਉਹਨਾਂ ਨੇ ਜਿਹੜਾ ਮਤਲਬ ਇੱਕ ਵਾਰੀ ਆਪਾਂ ਆਪਣੇ ਨਾਲੋਂ ਵਿਛੜ ਗਿਆ ਨਾ, ਜਿਹੜੀ ਰੂਹ ਵਿਛੜ ਗਈ ਉਹਨੇ ਕਦੇ ਨਹੀਂ ਮਿਲਣਾ। ਜਿਉਂਦੀ ਜਾਨ ਦਾ ਕੁਝ ਵੀ ਛੁੱਟਦਾ ਨਹੀਂ ਹੈਗਾ, ਜੇ ਆਪਾਂ ਦੇਖੀਏ ਕੁਝ ਵੀ ਨਹੀਂ ਛੁੱਟਦਾ। ਇਹ ਜੇ ਹੁਣ ਕਈ ਭੈਣ ਭਰਾਵਾਂ ਨੇ ਕਹਿਣਾ ਵੀ ਤੁਹਾਡੀ ਮੰਮੀ ਦੀ ਡੈਥ ਹੋਈ ਆ, ਤੁਸੀਂ ਦੀਵਾਲੀ ਮਨਾ ਰਹੇ ਹੋ। ਦੇਖੋ ਇਹ ਦਿਨ ਆ, ਇਹ ਚੜ ਜਾਂਦਾ ਛਿਪ ਜਾਂਦਾ। ਜੇ ਰੋਜ਼ ਰੋਵਾਂਗੇ ਕਿ ਨਾ ਤਾਂ ਉਹਨਾਂ ਨੇ ਮੁੜ ਕੇ ਆਉਣਾ, ਠੀਕ ਆ, ਤੇ ਨਾ ਫਿਰ ਤੁਸੀਂ ਸਾਡੀ ਵੀਡੀਓ ਦੇਖਣੀ ਆ। ਤੁਸੀਂ ਹਾਂ, ਨਾ ਫਿਰ ਤੁਸੀਂ ਸਾਡੀ ਵੀਡੀਓ ਦੇਖਣੀ ਆ।
ਪੁਰਾਣੇ ਜਾਂਦੇ ਨੇ, ਨਵੇਂ ਆਉਂਦੇ ਨੇ।
ਜਦੋਂ ਹੁਣ ਮੈਂ ਰੋ ਕੇ ਵੀਡੀਓ ਪਾਉਂਦੀ ਵੀ ਸੀ ਨਾ, ਰੋ ਕੇ ਨਹੀਂ ਸੀ ਪਾਉਂਦੀ, ਉਹ ਨੈਚੁਰਲੀ ਜਦੋਂ ਹੁਣ ਵੀ ਮੇਰਾ ਜਿਵੇਂ ਕਹਿੰਦੇ ਇੱਥੇ ਮੰਮੀ ਕਿਹਾ ਨਾ, ਮੇਰਾ ਇੱਥੇ ਭਰ ਜਾਂਦਾ ਆ ਹਨਾ, ਮੈਂ ਬਹੁਤ ਔਖਾ ਕੰਟਰੋਲ ਕਰਦੀ ਆ। ਤੇ ਬਸ ਤੁਹਾਨੂੰ ਪਤਾ ਹੀ ਆ ਵੀ ਮਾਂ ਮਾਂ ਹੀ ਹੁੰਦੀ ਆ ਹਨਾ। ਵੀ ਨਾ ਤਾਂ ਉਹਨਾਂ ਨੇ ਹੁਣ ਮੁੜ ਕੇ ਤਾਂ ਆਉਣਾ ਨਹੀਂ ਹੈਗਾ, ਜਿਹੜਾ ਜਿਹੜਾ ਆਪਣੇ ਨਾਲੋਂ ਚਲੇ ਗਿਆ। ਤੇ ਜਿਵੇਂ ਹੁਣ ਵੀਰਾ ਰਾਜਵੀਰ ਜਵੰਦਾ ਹੀ ਆ, ਇੰਨਾ ਸੋਹਣਾ ਗਾਣਾ ਲਿਖ ਕੇ ਗਿਆ ਵੀ ਜੰਮੇ ਨਾਲ ਦੇ ਕਦੋਂ ਨਹੀਂ ਕਿਤੋਂ ਵੀ ਨਹੀਂ ਸੀ ਆਉਂਦੇ ਉਹ। ਆ ਸਾਰੀਆਂ ਬਾਕੀ ਚੀਜ਼ਾਂ ਦੁਨੀਆ ਦੀ ਕੁੱਲ ਚੀਜ਼ ਮੁੱਲ ਮਿਲਦੀ ਆ, ਜਿਹੜੇ ਆਪਣੇ ਨਾਲੋਂ ਪਿਛੜ ਕੇ ਰੂਹ ਚਲੀ ਗਈ ਨਾ, ਉਹ ਮੁੜ ਕੇ ਕਦੇ ਕਿਤੋਂ ਨਹੀਂ ਮਿਲਦੀ ਹਨਾ। ਤੇ ਉਹਨਾਂ ਨੇ ਕਿਤੋਂ ਨਹੀਂ ਮਿਲਣਾ ਹੈਗਾ। ਫਿਰ ਕਿਉਂ ਨਾ ਫਿਰ ਆਪਾਂ ਜਿਹੜੀ ਆਪਣੇ ਪਿੱਛੇ ਆ ਰੋਜ਼ ਰੋਵੋ, ਇਹ ਨਹੀਂ ਹੈਗਾ ਵੀ ਬੰਦਾ ਰੋਵੇ ਬਨਾ। ਜਦੋਂ ਆਪਣਾ ਮਨ ਭਰਦਾ ਨਾ, ਗੱਚ ਭਰਦਾ, ਉਹਨੂੰ ਕੱਢ ਲਓ ਬਾਹਰ ਨੂੰ। ਕੱਢ ਲੈਂਦੀ ਹੁੰਦੀ ਆ ਮੈਂ ਵੀ, ਕੱਢ ਲੈਂਦੀ ਹੁੰਦੀ ਆ, ਰੋ ਲੈਂਦੀ ਹੁੰਦੀ ਆ। ਤੇ ਜ਼ਰੂਰੀ ਨਹੀਂ ਹੈਗਾ ਮੈਂ ਕੈਮਰੇ ਤੇ ਰੋਵਾਂ ਹਨਾ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮੈਨੂੰ ਰੋਂਦੀ ਨੂੰ ਦੇਖੋਗੇ ਹੀ ਦੇਖੋਗੇ। ਤੇ ਕਈ ਵਾਰੀ ਬੰਦੇ ਦਾ ਮਨ ਆਪਦੇ ਘਰੋਂ ਹੀ ਦੁਖੀ ਹੁੰਦਾ ਤੇ ਉੱਪਰੋਂ ਆਪਾਂ YouTube ਤੇ ਆਉਂਦੇ ਹਾਂ, ਕੋਈ ਵਧੀਆ ਚੀਜ਼ ਦੇਖੀਏ, ਉੱਪਰੋਂ ਮੈਂ ਰੋ ਰੋ ਕੇ ਵੀਡੀਓ ਬਣਾਉਂਦੀ ਹੋਵਾਂ, ਫਿਰ ਉਹ ਤੁਹਾਨੂੰ ਵਧੀਆ ਨਹੀਂ ਲੱਗਣੀ ਹਨਾ। ਤੇ ਬਸ ਆਹੀ ਕਾਰਨ ਹੁੰਦਾ ਆ। ਤੇ ਇਹ ਤਿਉਹਾਰ ਨੇ ਇਹ ਸਾਲ ਭਰ ਸਾਲ ਬਾਅਦ ਆਉਂਦਾ ਆ, ਤੇ ਇੱਕ ਦਿਨ ਮਨਾਉਣਾ ਚਾਹੇ ਰੋਜ਼ ਮਨਾਉਣਾ, ਇਹ ਤੁਹਾਡੇ ਤੇ ਡਿਪੈਂਡ ਆ। ਮੈਂ ਤਾਂ ਰੋਜ਼ ਹਰੇਕ ਦਿਨ ਆਈਂ ਕਹਿ ਕੇ ਮੰਨਦੀ ਹੁੰਨੀ ਆ ਵੀ ਇਹ ਮੇਰਾ ਆਖਰੀ ਦਿਨ ਆ, ਅੱਜ ਮੇਰੀ ਦੀਵਾਲੀ ਆ, ਅੱਜ ਮੇਰੀ ਲੋਹੜੀ ਆ, ਤੇ ਉਹਨੂੰ ਹਸੀ ਖੁਸ਼ੀ ਕੱਢੀਦਾ ਹੁੰਦਾ। ਹਾਂ, ਕੋਈ ਇੱਧਰਲੀ ਉੱਧਰਲੀ ਆਫਤ ਆ ਜਾਵੇ ਫਿਰ ਆਪਾਂ ਉਹਨੂੰ ਵੀ ਲੈ ਜਾਈਦਾ। ਬਹੁਤ ਕੁਛ ਆ ਦੁਨੀਆ ਤੇ ਹੋਇਆ, ਹੜ੍ਹ ਆਏ ਨੇ, ਮੀਂਹ ਪਿਆ, ਸੋਕਾ ਪਿਆ, ਬਹੁਤ ਕੁਛ ਹੋਇਆ ਹਨਾ। ਬਈ ਉਹ ਸਾਰੇ ਕਾਸੇ ਨੂੰ ਇੱਕ ਸਾਈਡ ਰੱਖ ਕੇ ਜਿਹੜਾ ਇੱਕ ਦਿਨ ਆ ਨਾ, ਉਹਨੂੰ ਸੈਲੀਬ੍ਰੇਟ ਕਰ ਲਓ।
ਮੇਰੇ ਘਰ ਤੋਂ ਹੀ ਸ਼ੁਰੂ ਹੋਇਆ ਸੀ। ਪੱਠਿਆਂ ਨੂੰ ਜਿੰਨਾ ਥਾਂ ਸਿੰਜਿਆ ਗਿਆ, ਮਹਾਰਾਜ ਦਾ ਨਾਮ ਲੈ ਕੇ ਮੱਕੀ ਬੀਜਤੀ।
ਮੱਕੀ ਬੀਜਤੀ, ਚੱਲ ਦੇਖੀ ਜਾਊ, ਕਰਮ ਨੇ ਆਪਣੇ। ਫੌੜਾ ਲੈ ਆਏ ਆਪਣਾ ਵੱਟ ਪਾਉਣੇ ਵਾਲਾ, ਵੱਟਾਂ ਪਾਤੀਆਂ, ਮੱਕੀ ਨੂੰ ਪਾਣੀ ਲਾਤਾ, ਮਹਾਰਾਜ ਨੇ ਕਿਰਪਾ ਕਰਤੀ, ਮੱਕੀ ਹੋ ਗਈ। ਦਲੀਆ ਵੀ ਬਣਾ ਲਿਆ, ਆਟਾ ਵੀ ਪਿਹਾ ਲਿਆ, ਹਜੇ ਵੀ ਪਈ ਆ ਮੱਕੀ।
ਹਾਂ।
ਹੁਣ ਉਹਦਾ ਦਲਾਵਾ ਕਢਾਉਣਾ, ਉਹ ਮੱਕੀ ਵਧੀਆ ਨਹੀਂ ਖਾਣ ਨੂੰ।
ਬਈ ਉਹੀ ਗੱਲ ਆ,
ਬੀਜ ਵੀ ਦਿੱਤੀ ਉਹ ਚੋਂ ਮੱਕੀ।
ਉਹ ਵੀ ਅੱਜ ਮੈਂ ਇੱਥੇ ਵੀ ਸਿੱਟ ਤੇ ਸੀਗੇ, ਉਹ ਜਿਹੜੀ ਇੱਥੇ ਤੁਸੀਂ ਦੇਖਿਆ ਨਾ ਹੜ੍ਹਾਂ ਦੇ ਵਿੱਚ ਅਸੀਂ ਮੱਕੀ ਭੋਰਦੇ ਸੀ।
ਕਹਿੰਦਾ ਜੀਰੀ ਘੱਟ ਨਿਕਲਦੀ ਹੈ, ਮਹਾਰਾਜ ਦੀ ਕਿਰਪਾ ਤਾਂ ਹੈ ਤੁਹਾਡੇ ਤੇ, ਵੱਢਦੇ ਤਾਂ ਹੈ ਤੁਸੀਂ।
ਹਾਂ, ਗੱਲ ਸਹੀ ਹੈ ਵੀ ਜਿੱਥੇ ਹੜ੍ਹ ਆ ਕੇ ਲੈ ਗਿਆ ਵਾਹਿਗੁਰੂ।
ਜਿੱਥੇ ਹੈਗੀ ਉਹ ਤਾਂ ਦਲਦਲ ਆ, ਨਾ ਉਹ ਟਰੈਕਟਰ ਚੱਲਦਾ ਨਾ ਕੁਛ ਹੋਰ ਆ, ਐ ਐ ਦਿਖਾਉਂਦੇ ਨੇ ਵੀ ਐ ਜਿਵੇਂ ਗਿੱਲਦੀ ਹੁੰਦੀ ਆ ਸਾਰੀ ਧਰਤੀ।
ਵੀ ਉਹੀ ਗੱਲ ਆ, ਵਾਹਿਗੁਰੂ ਦੀ ਕਿਰਪਾ ਤਾਂ ਹੈਗੀ ਆ ਵੀ ਆਪਣੇ ਇੱਥੇ ਕੰਪੈਨਾਂ ਚੱਲੀਆਂ ਨੇ ਹਨਾ, ਜਿੱਥੇ ਕੰਪੈਨਾਂ ਨਹੀਂ ਚੱਲੀਆਂ ਉਹ ਵੀ ਦੇਖੋ।
ਥੋੜਾ ਖਾ ਲਾਂਗੇ।
ਹਾਂ, ਥੋੜਾ ਖਾ ਲਓ।
ਥੋੜਾ ਪਾ ਲੂ ਅਗਲਾ।
ਹਾਂ।
ਫਸਲ ਤਾਂ ਵੱਢੀ।
ਫਸਲ ਤਾਂ ਵੱਢੀ ਜਾਊਗੀ। ਵੀ ਉਹੀ ਗੱਲ ਆ ਵੀ ਜਿੱਥੋਂ ਮੈਨੂੰ ਪੱਠੇ ਪਾਉਣ ਦੀ ਵੀ ਆਸ ਨਹੀਂ ਸੀਗੀ ਨਾ, ਉੱਥੋਂ ਹੀ ਅਸੀਂ ਮੱਕੀ ਵੀ ਕੱਢ ਲਈ, ਮੱਕੀ ਦਾ ਆਟਾ ਵੀ ਪਿਹਾ ਲਿਆ, ਪੱਠੇ ਵੀ ਪਾ ਲਏ, ਛੱਲੀਆਂ ਵੀ ਖਾ ਲੀਆਂ। ਉਹ ਵੀ ਇਹ ਨਹੀਂ ਹੈਗਾ ਵੀ ਅਸੀਂ ਝੂਠ ਬੋਲਦੇ ਆ, ਤੁਸੀਂ ਦੇਖਿਆ ਸਾਰਾ ਕੁਝ ਹੈ ਨਾ।
ਤੁਹਾਨੂੰ ਕਿਹਾ ਸੀ ਮੈਂ ਖੇਤ 'ਚ ਖੜ ਕੇ ਵੀ ਮਹਾਰਾਜ ਦੀ ਜੇ ਕਿਰਪਾ ਹੋਈ ਤਾਂ ਜੀਰੀ ਲਾ ਕੇ ਵੱਢ ਲਾਂਗੇ।
ਹਾਂ।
ਜੇ ਨਾ ਕਿਰਪਾ ਹੋਈ ਫੇਰ ਦੇਖੀ
ਝੋਨਾ ਆਪਣਾ ਹਾਲੇ ਖੜਾ ਆ ਤੇ ਲਾਸਟ ਪਾਣੀ ਆਪਾਂ ਲਾਤਾ।
ਪਰਮਾਤਮਾ ਨੇ ਮੈਨੂੰ ਹੱਥ ਦੇ ਕੇ ਰੱਖਿਆ, ਮੇਰੀ ਸੁਣੀ ਵੀ ਹਾਂ ਵੀ ਬਹੁਤ ਵਧੀਆ ਮੇਰੀ ਫਸਲ ਬਾੜੀ ਕੀਤੀ।
ਬਸ ਵਾਹਿਗੁਰੂ ਇੱਕ ਨੇ ਕਿਰਪਾ ਬਣਾਈ ਰੱਖਣ, ਠੀਕ ਆ ਜੀ। ਤੇ ਝੋਨਾ ਵੀ ਵੱਢਿਆ ਜਾਣਾ ਆ, ਕਣਕ ਵੀ ਬੀਜੀ ਜਾਣੀ।
ਬਾਕੀ ਤੁਹਾਡੀਆਂ ਅਸੀਸਾਂ ਨੇ, ਸਮਝ ਲਓ ਵੀ ਸਾਰੇ ਭੈਣ ਭਾਈਆਂ ਨੇ ਪਿਆਰ ਕੀਤਾ।
ਹਾਂ, ਤੇ ਫਿਰ ਹੁਣ ਆਪਾਂ ਨੇ ਵਧੀਆ ਆਪਣੇ ਤੇ ਵਾਹਿਗੁਰੂ ਦੀ ਕਿਰਪਾ ਹੋਈ, ਥੋੜੇ ਚ ਥੋੜਾ, ਬਹੁਤੇ ਚ ਬਹੁਤਾ, ਸਾਰੇ ਟੱਬਰ ਨੂੰ ਇਹਨਾਂ ਨੇ ਖੁਸ਼ ਕੀਤਾ ਵੀ ਜਿੰਨੀ ਵੀ ਚੀਜ਼ ਮੈਂ ਮੂੰਹੋਂ ਕੱਢੀ ਵੀ ਆ ਵੀ ਲੈਣਾ, ਆ ਵੀ ਲੈਣਾ। ਉਹੀ ਗੱਲ ਆ ਵੀ ਜੱਟੀ ਨੇ ਇਸ ਵਾਰ ਤਾਂ ਹਿੰਡ ਪਕਾਉਣ ਵਾਲੀ ਗੱਲ ਕਰਤੀ ਵੀ ਸਾਰੀ ਚੀਜ਼ ਆ ਗਈ, ਤੁਹਾਡੇ ਸਾਹਮਣੇ ਪਈ ਆ, ਦੇਖ ਲਓ। ਹੁਣ ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਣੀ ਆ, ਆਪਣੀ ਵੀਡੀਓ ਨਾ ਲੰਬੀ ਹੋ ਜਾਵੇ। ਤੇ ਸਭ ਤੋਂ ਪਹਿਲਾਂ ਜਿਵੇਂ ਕਹਿੰਦੇ ਆ, ਪਹਿਲਾਂ ਮਿੱਠੇ ਤੋਂ ਸ਼ੁਰੂ ਕਰੀਏ ਕਿ ਦੀਵੇ ਤੋਂ ਸ਼ੁਰੂ ਕਰੀਏ? ਚਲੋ ਪਹਿਲਾਂ ਮਿੱਠੇ ਤੋਂ ਕਰਦੇ ਆ, ਹਨਾ। ਸਭ ਤੋਂ ਪਹਿਲਾਂ ਆਪਾਂ ਜੁਝਾਰ ਲਈ ਆ ਲਿਆਂਦੇ ਨੇ ਚਾਕਲੇਟ, ਠੀਕ ਹੈ ਜੀ। ਬੰਦ ਆਏ ਪੈਕਟ, ਚਾਕਲੇਟ ਆਏ ਨੇ, ਮਿੱਠਾ ਆਇਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਇਹ ਦੀਵਿਆਂ ਦੀ ਪੈਕਿੰਗ। ਮੈਨੂੰ ਬਹੁਤ ਸੋਹਣੇ ਲੱਗੇ ਇਹ ਦੀਵੇ। ਹੁਣ ਤੁਸੀਂ ਕਹਿਣਾ ਵੀ ਦੀਵੇ ਤੁਸੀਂ ਉੱਥੋਂ ਖਰੀਦਣੇ ਸੀਗੇ ਜਿਹੜੇ ਉਹ ਬਾਹਰ ਬੈਠੇ ਹੁੰਦੇ, ਵੀ ਮੈਂ ਗਈ ਨਹੀਂ ਹੈਗੀ, ਇਹ ਸ਼ਾਪ ਤੇ ਗਏ, ਸ਼ਾਪ ਤੋਂ ਲੈ ਆਏ। ਹੁਣ ਮੈਨੂੰ ਨਹੀਂ ਪਤਾ, ਜੇ ਮੈਂ ਜਾਂਦੀ ਮੈਂ ਉੱਥੋਂ ਜ਼ਰੂਰ ਉਹਨਾਂ ਤੋਂ ਲੈ ਕੇ ਆਉਂਦੀ, ਹੈ ਨਾ। ਬੈਠੇ ਹੀ ਹੁੰਦੇ ਹੋਣਗੇ ਨਾ ਆਪਣੇ ਉੱਥੇ ਦੋਰਾਹੇ ਵੀ।
ਉਹ ਤਾਂ ਹਰੇਕ ਸਾਲ ਹੀ।
ਹਾਂ, ਉਹ ਹਰੇਕ ਸਾਲ ਲੈ ਕੇ ਆਉਂਦੇ ਆ, ਪੈਕਿੰਗ ਅਸੀਂ ਪਹਿਲੀ ਵਾਰੀ ਲਿਆਂਦੀ ਆ। ਤੇ ਦੀਵੇ ਬਹੁਤ ਸੋਹਣੇ ਨੇ, ਮੈਨੂੰ ਬਹੁਤ ਵਧੀਆ ਲੱਗਿਆ, ਦੇਖੋ। ਠੀਕ ਹੈ ਜੀ, ਇਹ ਹੋ ਗਏ ਦੀਵੇ। ਤੇ ਉਸ ਤੋਂ ਬਾਅਦ ਹੋ ਗਈ ਆਪਣੇ ਹਟੜੀ ਮਾਤਾ ਰਾਣੀ ਦੀ, ਠੀਕ ਹੈ ਜੀ, ਲਕਸ਼ਮੀ ਮਾਤਾ ਦੀ ਹਟੜੀ। ਤੇ ਇਹ ਹਟੜੀ ਮੈਂ ਕਹਿ ਕੇ ਮੰਗਵਾਈ ਆ, ਹਨਾ, ਇਹ ਸਟੀਲ ਦੀ ਆ।
ਇਹ ਖੁਸ਼ੀ ਔਰ ਲਾਡੋ ਦੀ ਹੈ ਯਾਰ ਕਹਿੰਦਾ। ਅਸੀਂ ਜਿਸ ਦਿਨ ਦੇ ਵੀ ਮਤਲਬ ਵੀ ਮੈਂ ਇਸ ਘਰ ਦੇ ਵਿੱਚ ਆਈ ਆ, ਕਦੇ ਹਟੜੀ ਨਹੀਂ ਖਰੀਦੀ ਹੈਗੀ ਹਨਾ, ਵੀ ਇੱਕਣਾ ਮੱਥਾ ਟੇਕਣ ਨੂੰ ਚਲੋ ਚੀਜ਼ ਬਣੀ ਹੋਈ ਆ ਹਨਾ, ਇਹਨੂੰ ਹੁਣ ਤੁਸੀਂ ਉਹ ਬਣਾ ਲੈ ਜਿਓ ਵੀ ਇਹ ਹਿੰਦੂਆਂ ਦਾ, ਆਪਾਂ ਸਿੱਖ ਨਹੀਂ ਮਨਾਉਂਦੇ। ਆਪਣੇ ਮਨ ਲਈ ਕੁਝ ਵੀ ਕਰ ਲਓ, ਤੁਸੀਂ ਖੁਸ਼ ਹੋਣੇ ਚਾਹੀਦੇ ਹੋ। ਦੋ ਘੜੀ ਚਾਰ ਜਾਣੇ ਤੁਸੀਂ ਜਿਹੜਾ ਫੈਮਿਲੀ ਮੈਂਬਰ ਆ ਨਾ ਤੁਸੀਂ, ਉਹ ਜੁੜ ਕੇ, ਹਾਂ, ਉਹ ਤੁਸੀਂ
ਮਾਤਾ ਰਾਣੀ ਤਾਂ ਸਭ ਦੀ ਆ।
ਨਾਲੇ ਤਾਂ ਆਪਾਂ ਉਹ ਨਹੀਂ ਕਰੀਦਾ।
ਇਕੱਠੇ, ਹਾਂ, ਇਕੱਠੇ ਹੋ ਕੇ ਤਾਂ ਬੈਠੋਗੇ ਤੁਸੀਂ ਸਾਰਾ ਟੱਬਰ। ਜੇ ਹੁਣ ਮੱਥਾ ਟੇਕਣ ਬੈਠੋਗੇ ਤੁਸੀਂ ਤਾਂ ਇਕੱਠੇ ਹੋ ਕੇ ਬੈਠੋਗੇ, ਨਾਲੇ ਮਾਤਾ ਰਾਣੀ ਸਾਹਿਬ ਸਾਰੇ ਮੱਥਾ ਟੇਕਦੇ ਨੇ ਹਨਾ। ਮੈਨੂੰ ਲੱਗਦਾ ਹਟੜੀ ਸਾਰੇ ਭਰਦੇ ਆ। ਤੇ ਮੈਂ ਇਹ ਨਾ ਨਵੀਂ ਮੰਗਵਾਈ ਆ ਤੇ ਇਹ ਅਸੀਂ ਆਪਦੇ ਪੈਸਿਆਂ ਦੀ ਪਹਿਲੀ ਵਾਰੀ ਖਰੀਦੀ ਆ ਭਾਈ, ਇਹੀ ਲਾ ਲਓ ਹਨਾ। ਤੇ ਪਹਿਲਾਂ ਜਿਹੜੀ ਅਸੀਂ ਹਟੜੀ ਭਰਦੇ ਸੀ ਉਹ ਮੇਰੇ ਵੱਡੇ ਬੇਟੇ ਨੂੰ ਉਹਦੇ ਮਾਮਾ ਮਾਮੀ ਦੇ ਕੇ ਗਏ ਸੀਗੇ ਪਹਿਲੀ ਦੀਵਾਲੀ 'ਚ। ਤੇ ਉਸ ਤੋਂ ਬਾਅਦ ਦੋ ਜੁਝਾਰ ਦੀਆਂ ਹੋ ਗਈਆਂ, ਇੱਕ ਇਹਦੇ ਨਾਨਕਿਆਂ ਤੋਂ ਹੀ ਆ ਗਈ, ਸ਼ਾਇਦ ਡੈਡੀ ਦੇ ਕੇ ਗਏ ਸੀਗੇ ਜੁਝਾਰ ਦੀ ਹਟੜੀ। ਤੇ ਇੱਕ ਸਾਡੇ ਇੱਥੇ ਜਿਹੜੇ ਹੁੰਦੇ ਨੇ ਨਾ, ਹੁਣ ਮੈਨੂੰ ਨਹੀਂ ਪਤਾ ਭਾਈ ਤੁਸੀਂ ਜਾਤ ਦਾ ਨਾ ਲਾ ਜਿਓ ਵੀ ਇੱਥੇ ਮੈਂ ਜਾਤਾਂ ਗਿਣਦੀ ਆ, ਵੀ ਉਹ ਦੇ ਕੇ ਨਹੀਂ ਜਾਂਦੇ ਹੁੰਦੇ ਜਿਹੜੇ ਆਪਣੇ ਹਟੜੀ ਦੇ ਕੇ ਜਾਂਦੇ ਹੁੰਦੇ, ਜਿਹੜੇ ਆਪਣੇ ਭਾਂਡੇ ਬਣਾਉਂਦੇ ਮਿੱਟੀ ਦੇ, ਉਹ ਹਟੜੀ ਦੇ ਕੇ ਜਾਂਦੇ ਆ, ਉਹ ਦੇ ਗਏ। ਫਿਰ ਉਹ ਅਸੀਂ ਉਹ ਹਟੜੀਆਂ ਇਸ ਵਾਰ ਵਧਾਤੀਆਂ ਤੇ ਇਸ ਵਾਰ ਅਸੀਂ ਆਪਦੇ ਪੈਸਿਆਂ ਦੀ ਹਟੜੀ ਲਿਆਂਦੀ ਹੈ। ਠੀਕ ਹੈ ਜੀ, ਆ ਦੇਖੋ ਇਹ ਸਟੀਲ ਦੀ ਮੰਗਵਾ ਲਈ ਮੈਂ ਤੇ ਹੋ ਗਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੋਰ ਕੀ ਲਿਆਂਦਾ ਭਾਂਡਿਆਂ ਦੇ ਵਿੱਚ? ਇਹ ਭਾਂਡਿਆਂ ਦੇ ਵਿੱਚ ਆ ਗਿਆ ਇਹ ਆਪਣਾ, ਇਹਨੂੰ ਕੀ ਬੋਲਾਂਗੇ ਆਪਾਂ, ਤੁਸਕੇ ਹਨਾ, ਅਸੀਂ ਤਾਂ ਤੁਸਕੇ ਕਹਿੰਦੇ ਆ। ਬਹੁਤ ਭਾਰਾ ਆ ਇਹ, ਪਤਾ ਨਹੀਂ ਕਿੰਨੇ ਕਿਲੋ ਦਾ, ਕਿਲੋਆਂ ਚ
5 ਲੀਟਰ ਦਾ ਕਹਿੰਦੇ।
ਇਹ 5 ਲੀਟਰ ਦਾ ਆ ਤੇ ਇਹ ਇੰਡਕਸ਼ਨ ਤੇ ਰੱਖਣ ਵਾਲਾ ਆ। ਠੀਕ ਆ ਜੀ, ਇਹਦੇ ਆ ਥੱਲੇ ਪਲੇਟ ਲੱਗੀ ਹੋਈ ਆ ਇੰਡਕਸ਼ਨ ਵਾਲੀ। ਇਹ ਗੈਸ ਤੇ ਤਾਂ ਨਹੀਂ ਰੱਖਿਆ ਜਾਂਦਾ। ਮੈਂ ਨਹੀਂ ਖਰੀਦ ਕੇ ਲੈ ਕੇ ਆਈ ਇਹ, ਇਹ ਇਹੀ ਲੈ ਕੇ ਆਏ ਨੇ।
ਗੈਸ ਤੇ ਕਿਹੜਾ ਕੁਛ ਬਣਾਉਣਾ।
ਗੈਸ ਤੇ ਵੀ ਰੱਖਿਆ ਜਿਓ।
ਇਹਨਾਂ ਦੇ ਵਿੱਚੋਂ ਕੋਈ ਇੱਕ ਚੀਜ਼ ਵੀ ਨਹੀਂ ਹੈਗੀ ਜਿਹੜੀ ਮੈਂ ਖਰੀਦੀ ਆ।
ਆਹ ਢੋਲੀ ਲੈ ਕੇ ਆਏ ਆ ਜੀ।
ਤੇ ਇੱਕ ਇਹ ਹੋ ਗਿਆ ਤੁਸਕ ਆਪਣਾ, ਠੀਕ ਆ ਜੀ। ਤੇ ਇਹਦਾ ਹੋ ਗਿਆ ਆਹ ਢੱਕਣ, ਜਿਹਨੂੰ ਕਿ ਲਿਡ ਬੋਲਦੇ ਆ, ਆ ਦੇਖੋ। ਤੇ ਆਹ ਹੋ ਗਈ ਢੋਲੀ ਸਟੀਲ ਦੀ, ਚੱਕ ਕੇ ਦਿਖਾ ਦੋ, ਭਾਰੀ ਆ, ਮੈਂ ਤਾਂ ਚੱਕੀ ਨਹੀਂ, ਅੱਬਲਾ ਦੇਖਦੀ ਹੋਈ ਆ ਉਹ।
ਲਓ ਜੀ।
ਠੀਕ ਹੈ ਜੀ, ਆ ਲਾ ਲਓ ਹੁਣ, ਕੱਲ ਨੂੰ ਇਹਨੂੰ ਧੋਵਾਂਗੇ ਆਪਾਂ, ਫਿਰ ਇਹਦੇ ਵਿੱਚ ਪਾਵਾਂਗੇ ਕੀ ਪਾਉਣਾ ਹੈ। ਆਟਾ ਪਾਉਣ ਵਾਸਤੇ ਮੰਗਵਾਈ ਆ ਮੈਂ ਇਹ। ਲਾ ਲਓ, ਕਿੰਨੇ ਲੀਟਰ ਵਾਲੀ ਆ ਇਹ?
ਇਹ 20 ਦੀ ਗਿਆ ਤੀ, ਬਾਕੀ ਆ 22 ਲਿਖਿਆ ਹੋਇਆ ਉੱਤੇ।
20 ਦੀ ਉਹ ਹੋਊਗੀ। ਹਾਂ, ਮੈਂ ਤਾਂ ਆਪ ਵੱਧ ਦੀ ਲੱਗਦੀ ਆ।
ਚੱਲ ਉਹ ਤਾਂ
ਤੇ ਲਓ ਜੀ, ਇੱਕ ਇਹ ਹੋ ਗਈ ਢੋਲੀ ਤੇ ਭਾਂਡਿਆਂ ਦੀ ਥਾਂ ਤੇ ਭਾਂਡੇ ਆ ਗਏ, ਖਾਣ ਪੀਣ ਦੀ ਥਾਂ ਤੇ ਵੀ ਸਾਰਾ ਸਮਾਨ ਆ ਗਿਆ। ਤੇ ਉਸ ਤੋਂ ਬਾਅਦ ਆ ਗਿਆ ਆ ਉਹ ਭੈਣ ਮੇਰੇ ਤੋਂ ਪੁੱਛਦੀ ਸੀਗੀ ਇੱਕ ਦਿਨ ਮੈਂ ਲਾਈਵ ਆਈ ਸੀ ਨਾ, ਉਹ ਕਹਿੰਦੇ ਸੀਗੇ ਮੋਇਸਚਰਾਈਜ਼ਰ ਦੱਸ ਦਿਓ ਹਨਾ। ਇਹ ਹੈਗਾ ਕੋਲਡ ਕਰੀਮ ਭਾਈ ਵਿਦ ਐਲੋਵੇਰਾ ਵਾਲੀ ਹਨਾ।
ਇਹ ਐਲੋਵੇਰਾ ਵਾਲੀ ਆ, ਦੇਖੋ ਇਹਦੇ ਉੱਤੇ ਲਿਖਿਆ ਹੋਇਆ।
ਆਰਡਰ ਹੋ ਕੇ ਅਸੀਂ ਬਹੁਤ ਲਾਈ ਆ ਫੇਰ ਨਹੀਂ ਲਾਉਣੀ।
ਆਇਓਰ ਦੀ ਆ ਹਨਾ। ਵਿੱਚ ਦੀ ਅਸੀਂ ਹਟ ਗਏ ਸੀਗੇ ਇਹ ਲਿਆਉਣੋਂ ਤੇ ਪਤਾ ਨਹੀਂ ਇਹ ਵੈਸਲੀਨ ਲੈ ਆਉਂਦੇ ਹੁੰਦੇ ਸੀ। ਇਹ ਹੁਣ ਅਸੀਂ ਕਾਫੀ ਟਾਈਮ ਤੋਂ ਲਾਉਂਦੇ ਆ, ਪਿਛਲੇ ਸਾਲ ਤੋਂ। ਇਹ ਪਰਮ ਲੈ ਕੇ ਆਉਂਦਾ ਹੁੰਦਾ, ਬਹੁਤ ਵਧੀਆ ਆ। ਇਹ ਨਵੀਂ ਆ, ਅਸੀਂ ਕੱਲ ਲਿਆ ਖੋਲਤੀ, ਮੇਰੇ ਪਾਸ ਤਾਂ ਬੰਦ ਆ, ਖੋਲਤੀ ਨਿਆਣਿਆਂ ਨੇ।
ਕੋਤੀ ਲਾਈ ਆ, ਲਾਈ ਆ।
ਆ ਦੇਖੋ ਹਾਲੇ ਵੀ ਬਹੁਤ ਵਧੀਆ ਆ, ਬਹੁਤ।
ਖੋਲਤੀ ਕੱਲ ਮੈਂ ਹੀ ਖੋਲੀ ਆ ਇਹ।
ਮੈਂ ਹੁਣ ਵੀ ਲਾਈ ਹੋਈ ਆ ਨਾ ਫੇਸ ਤੇ, ਬਹੁਤ ਐਲੋਵੇਰਾ ਵਾਲੀ ਆ ਹਨਾ।
ਕੱਲ ਵੀਰੇ ਨੇ
ਇਹ ਜਿਹੜਾ ਮੋਇਸਚਰਾਈਜ਼ਰ ਅਸੀਂ ਜਿਹੜਾ ਲਾਉਂਦੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਹੋ ਗਏ ਕੈਂਡਲਸ ਵਗੈਰਾ, ਜਿਹੜਾ ਦੀਵਾਲੀ ਦਾ ਖਿੱਲਾ ਖੇਲਣੇ। ਹੁਣ ਮੈਂ ਇਹ ਤੁਹਾਨੂੰ ਕੀ ਖੋਲ ਕੇ ਕੱਲੇ ਕੱਲੇ ਦਿਖਾਉਣੀ ਆ। ਇਹ ਹੋ ਗਈਆਂ ਮਿੱਠੀਆਂ ਖਿੱਲਾਂ ਤੇ ਫੋਕੀਆਂ ਖਿੱਲਾਂ ਮੇਰੀਆਂ ਫੇਵਰਟ। ਉਸ ਤੋਂ ਬਾਅਦ ਪਤਾ ਨਹੀਂ ਕੀ ਕੀ ਆ, ਖਰੋਟ ਖਰੂਟ ਹੋ ਗਏ ਇਹਦੇ ਵਿੱਚ।
ਅਖਰੋਟ। ਅਖਰੋਟ ਖੇਲਣੇ।
ਹਾਂ, ਇਹ ਹੋ ਗਿਆ, ਦੇਖੋ ਖਿੱਲਾਂ ਖੇਲਣੇ।
ਬਾਕੀਆਂ ਦੀ ਮਠਿਆਈ ਤੇ ਕੱਲ ਨੂੰ ਲੈ ਕੇ ਆਉ।
ਹਾਲੇ ਮਠਿਆਈ ਆਈ ਨਹੀਂ।
ਹੁਣ ਕੋਈ
ਮੈਂ ਜਲਦੀ ਜਲਦੀ ਦਿਖਾਦਾ ਕਿਉਂਕਿ ਮੇਰੇ ਤੋਂ ਬੈਠੇ ਨਹੀਂ ਜਾਂਦਾ ਹਨਾ।
ਅੱਜ
ਤੇ ਆ ਵੀ ਨਿਆਣਿਆਂ ਦਾ ਖਾਣ ਦਾ ਹੀ ਸਮਾਨ ਆ ਸਾਰਾ। ਇਹਦੇ ਵਿੱਚ ਕੀ ਰਾਈਸ ਵਗੈਰਾ ਹੋ ਗਿਆ।
ਕਹਿੰਦੇ ਵੀ ਕੱਲ ਨੂੰ ਦੀਵਾਲੀ ਆ, ਵੀ ਡੈਰੀ ਬੰਦ ਆ।
ਆਹ ਦੇਖੋ ਬਿਸਕੁਟ ਵਗੈਰਾ, ਇਹ ਵੀ ਖਾਣ ਦਾ ਹੀ ਸਮਾਨ ਆ ਬੱਚਿਆਂ ਦਾ।
ਚੱਲ ਕੱਲ ਨੂੰ ਆ ਜੂ।
ਤੇ ਉਸ ਤੋਂ ਬਾਅਦ ਹੋਰ ਆ ਵੀ ਖਾਸਾ ਭਾਰਾ। ਇਹ ਇੱਕ ਹੈਗਾ, ਇਹ ਮੇਰੇ ਲਈ ਉਹ ਰੱਖ ਲਓ। ਇਹ ਮੈਂ ਥੋੜੀ ਜਿਹੀ ਪੈਕਿੰਗ ਇਹਦੀ ਖੋਲਤੀ ਸੀ, ਮੈਂ ਦੇਖਦੀ ਸੀਗੀ। ਖੜ ਜਾਓ, ਤੁਹਾਨੂੰ ਪਹਿਲਾਂ ਪੈਕਿੰਗ ਦਿਖਾਉਣੀ ਆ ਇਹਦੀ। ਆਹ ਦੇਖੋ, ਹੁਣ ਪੈਕਿੰਗ ਦੇਖ ਕੇ ਤੁਸੀਂ ਸਮਝ ਗਏ ਹੋਣੇ ਆ ਵੀ ਕੀ ਆ। ਆਹ ਦੇਖੋ, ਇਹ ਹੈਗੀ ਆ ਬੈੱਡ ਸ਼ੀਟ, ਇਹੀ ਲੈ ਕੇ ਆਏ ਨੇ ਇਹ, ਮੈਂ ਨਹੀਂ ਲੈ ਕੇ ਆਈ ਹੈਗੀ। ਬਾਕੀ ਇਹਨੂੰ ਖੋਲ ਕੇ ਵਿਛਾ ਕੇ ਦੇਖਾਂਗੇ। ਤੇ ਇਹਦੇ ਮੈਂ ਆਹ ਹੈ ਘੈਂਟ ਤਾਂ ਲੱਗਦੀ ਆ, ਕੱਪੜਾ ਤਾਂ ਵਧੀਆ ਲੱਗਦਾ, ਕਾਟਨ ਦੀ ਹੋਈ ਆ ਤੇ ਐਦਾਂ ਦੀ ਆ ਇਹ।
ਕਾਟ ਤੋਂ ਲੱਗ ਰਹੀ ਆ।
ਦੇਖੋ, ਇਹ ਹੋ ਗਈ ਬੈੱਡ ਸ਼ੀਟ ਤੇ ਇਹ ਨਾਲ ਪਿੱਲੋ ਕਵਰ ਨੇ। ਕਿਸੇ ਵੀ ਚੀਜ਼ ਦਾ ਰੇਟ ਮੈਨੂੰ ਨਹੀਂ ਪਤਾ ਹੈਗਾ ਕਿਉਂਕਿ ਮੈਂ ਨਹੀਂ ਗਈ ਲੈਣ, ਮੈਨੂੰ ਤਾਂ ਨਹੀਂ ਪਤਾ। ਠੀਕ ਆ ਜੀ, ਇਹ ਹੋ ਗਈ ਆਪਣੇ ਬੈੱਡ ਸ਼ੀਟ। ਤੇ ਉਸ ਤੋਂ ਬਾਅਦ ਇਹਦੇ ਵਿੱਚ ਹੋਰ ਆ ਹੈਗੇ ਆ ਗੱਦਿਆਂ ਦੇ ਕਵਰ, ਜਿਹੜੇ ਸਾਡੇ ਰੂਮ ਦੇ ਵਿੱਚ ਗੱਦੇ ਨੇ, ਬੈੱਡ ਨੇ ਨਾ, ਉਹ ਤੇ ਜਿਹੜੇ ਗੱਦੇ ਨੇ ਉਹਨਾਂ ਦੇ ਕਵਰ ਫਟੇ ਜਿਹੇ ਹੋਏ ਸੀਗੇ, ਖਰਾਬ ਜਿਹੇ ਹੋਏ ਸੀ, ਮਤਲਬ ਜਿਹੜੇ ਨਾਲੇ ਮਿਲੇ ਸੀ ਉਹੀ ਸੀ, ਮੈਂ ਕਦੇ ਖਰੀਦੇ ਹੀ ਨਹੀਂਗੇ। ਤੇ ਹੁਣ ਮੈਂ ਇਸ ਵਾਰ ਸੋਚਿਆ ਵੀ ਆਪਾਂ ਨਵੇਂ ਲੈ ਆਉਂਦੇ ਆ, ਤੇ ਮੈਂ ਇਹਨਾਂ ਨੂੰ ਕਹਿਤਾ ਤੇ ਇਹਨਾਂ ਨੇ ਲਿਆਤੇ। ਤੇ ਇਹ ਕਿਹਨਾਂ ਦੇ ਲੈ ਕੇ ਆਏ ਹੋ? ਸ਼ਾਪ ਦਾ ਇਹਦਾ ਨਾਮ ਹੀ ਨਹੀਂ, ਕਿਹਨਾਂ ਦੇ ਲੈ ਕੇ ਆਏ ਹੋ?
ਉਹਦੇ ਫੜ ਕੇ।
ਪਤਾ ਨਹੀਂ ਮੈਨੂੰ ਤਾਂ।
ਤੇ ਭੈਣ ਇੱਕ ਪੁੱਛਦੇ ਸੀ, ਲਓ ਜੀ ਇਹ ਸੀਗੀ ਆਪਣੀ ਸ਼ਾਪਿੰਗ, ਠੀਕ ਹੈ ਜੀ, ਦੀਵਾਲੀ ਦੀ ਸ਼ਾਪਿੰਗ। ਹੋਰ ਕੀ ਰਹਿ ਗਿਆ? ਕੁਛ ਰਹਿ ਤਾਂ ਨਹੀਂ ਗਿਆ? ਦਿਖਾਤਾ ਸਾਰਾ ਕੁਝ?
ਮੈਂ ਤਾਂ ਖਾਤਾ।
ਹਾਂ, ਸਾਰਾ ਕੁਝ ਦਿਖਾਤਾ ਤੁਹਾਨੂੰ। ਤੇ ਭੈਣ ਪੁੱਛਦੇ ਸੀ ਇੱਕ ਵੀ ਦੀਦੀ ਤੁਹਾਨੂੰ ਸ਼ਹਿਰ ਕਿਹੜਾ ਲੱਗਦਾ, ਖੰਨਾ ਜਾਂ ਦੋਰਾਹਾ? ਭੈਣੇ ਖੰਨਾ ਸਾਨੂੰ ਦੋਰਾਹਾ ਸ਼ਹਿਰ ਲੱਗਦਾ ਹੈ, ਠੀਕ ਹੈ ਜੀ। ਖੰਨੇ ਸ਼ਹਿਰ ਮੈਂ ਜਾਂਦੀ ਹੁੰਨੀ ਆ ਮਾਰਚ ਦੇ ਵਿੱਚ, ਜਦੋਂ ਸੇਲਾਂ ਲੱਗਦੀਆਂ ਨੇ ਸੂਟ ਦੇਖਣ, ਠੀਕ ਹੈ ਜੀ। ਤੇ ਉੱਥੇ ਮੈਂ ਜਾਂਦੀ ਹੁੰਨੀ ਆ ਮਾਰਚ 'ਚ, ਤੇ ਉਹ ਵੀ ਪੱਕਾ ਨਹੀਂ ਹੁੰਦਾ ਵੀ ਮਤਲਬ ਕਦੇ ਇੱਕ ਅੱਧਾ ਸਾਲ ਮਿਸ ਵੀ ਹੋ ਜਾਂਦਾ ਆ ਵਿੱਚੋਂ ਹਨਾ। ਉਹ ਹੋ ਜਾਂਦਾ ਹੈ ਜੁਝਾਰ ਦੇ ਕਾਰਨ ਵੀ ਜੁਝਾਰ ਦੇ ਪੇਪਰ ਹੁੰਦੇ ਆ, ਉਹਦੇ ਕਰਕੇ ਜਾਇਆ ਨਹੀਂ ਜਾਂਦਾ ਹੈਗਾ। ਜੇ ਹੁਣ ਛੁੱਟੀਆਂ ਜੁਝਾਰ ਨੂੰ 3-4 ਛੁੱਟੀਆਂ ਹੋਣ ਫਿਰ ਮੈਂ ਚਲੀ ਜਾਂਦੀ ਹੁੰਦੀ ਆ, ਜੇ ਇੱਕ ਛੁੱਟੀ ਹੋਵੇ ਫਿਰ ਨਹੀਂ ਮੈਂ ਜਾਂਦੀ, ਫਿਰ ਮੈਨੂੰ ਐ ਹੁੰਦਾ ਵੀ ਜਵਾਕ ਨੇ ਪਿੱਛੋਂ ਪੜ੍ਹਨਾ ਨਹੀਂ ਹੈਗਾ ਹਨਾ। ਤੇ ਉਹ ਮਾਰਚ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਉੱਥੇ ਸੇਲਾਂ ਹੁੰਦੀਆਂ ਨੇ, ਸੇਲਾਂ ਆਪਾਂ ਨੂੰ ਸਾਰਿਆਂ ਭੈਣਾਂ ਨੂੰ ਸੇਲਾਂ ਦੇਖਣ ਦਾ ਸ਼ੌਂਕ ਹੁੰਦਾ ਹੀ ਆ। ਸੂਟ ਚਾਹੇ ਮੈਂ ਉੱਥੋਂ ਇੱਕ ਲਿਆਵਾਂ ਚਾਹੇ 15 ਲਿਆਵਾਂ, ਉਹ ਮੇਰੀ ਮਰਜ਼ੀ ਹੁੰਦੀ ਆ। ਜਿਵੇਂ ਪਿਛਲੀ ਵਾਰੀ ਮੈਂ ਇੱਕੋ ਸੂਟ ਲੈ ਕੇ ਆਈ ਸੀਗੀ। ਠੀਕ ਆ ਜੀ, ਇਹ ਸੀਗੀ ਆਪਣੀ ਸ਼ਾਪਿੰਗ ਦੀਵਾਲੀ ਦੀ। I hope ਤੁਹਾਨੂੰ ਸਾਰਿਆਂ ਨੂੰ ਮੇਰੀ ਸ਼ਾਪਿੰਗ, ਮੇਰੀ ਨਹੀਂ ਮੇਰੇ ਹਸਬੈਂਡ ਦੀ ਕੀਤੀ ਹੋਈ ਸ਼ਾਪਿੰਗ, ਇਹਨਾਂ ਦੀ ਚੁਆਇਸ ਤੁਹਾਨੂੰ ਵਧੀਆ ਲੱਗੀ ਹੋ। ਤੇ ਢੋਲੀ ਵੀ ਮੈਨੂੰ ਲੱਗਦਾ ਵੀ ਆਪਣੀ ਜ਼ਰੂਰਤ ਦੀ ਚੀਜ਼ ਆ, ਕੋਈ ਵੀ ਇਹਦੇ ਵਿੱਚੋਂ ਇੱਕ ਵੀ ਚੀਜ਼ ਮੈਂ ਉਹ ਨਹੀਂ ਮੰਗਵਾਈ ਹੈਗੀ ਜਿਹੜੀ ਆਪਣੀ ਫਾਲਤੂ ਹੋਵੇ।
ਇਹ ਤਾਂ ਕਹਿ ਦਿੰਦੀ ਹੈ ਮੈਂ ਤਾਂ ਖਰੀਦ ਹੀ ਨਹੀਂ ਸਕਦੀ।
ਮੈਂ ਤੁਹਾਨੂੰ ਦੱਸਾਂ, ਮੈਂ ਸੱਚੀ ਨਹੀਂ ਮੈਂ ਖਰੀਦ ਸਕਦੀ। ਇੱਕ ਤਾਂ ਮੈਨੂੰ ਘਬਰਾਹਟ ਹੋ ਜਾਂਦੀ ਆ ਹਨਾ ਬਾਜ਼ਾਰ ਦੇ ਵਿੱਚ ਜਾ ਕੇ।
ਇਹਨੂੰ ਕੇਰਾ ਮੈਂ ਕਿਹਾ ਚੱਲ ਮੈਂ ਮੋਟਰਸਾਈਕਲ ਤੇ ਬੈਠਾ ਤੂੰ ਸਬਜ਼ੀ
ਸਬਜ਼ੀ ਖਰੀਦ ਲਾ, ਮੈਨੂੰ ਨਹੀਂ ਆਉਂਦੀ।
ਇਹ ਕਹਿੰਦੀ ਮੈਨੂੰ ਨੀ ਪਤਾ।
ਮੈਨੂੰ
ਸਾਹ ਆ ਜਾਂਦਾ ਹੁੰਦਾ ਬੰਦੇ ਦੇ ਉੱਤੇ ਜਦੋਂ ਸਰਦਰਦੀਆਂ ਪੈਂਦੀਆਂ ਨੇ।
ਮੈਨੂੰ ਭਾਈ ਮੈਨੂੰ ਪਤਾ ਨਹੀਂ।
ਉਹ ਆ ਤਾਂ ਸਾਰੇ ਹੀ ਆਉਂਦਾ ਹੁੰਦਾ ਜਦੋਂ ਬੰਦੇ ਦੇ ਉੱਤੇ ਚੜਦਾ।
ਹਾਂ ਨਾ ਭਾਈ, ਵਾਹਿਗੁਰੂ ਮੇਰੇ ਤਾਂ ਘਰ ਵਾਲੇ ਨੂੰ ਤੰਦਰੁਸਤੀ ਦੇਵੇ। ਮੈਂ
ਨਹੀਂ, ਉਹ ਇੱਕ ਗੱਲ ਆ, ਮੈਂ ਵੀ ਕਹਿੰਦਾ ਹੁੰਦਾ ਮੇਰੇ ਤੋਂ ਕੁਝ ਹੁੰਦਾ ਨਹੀਂ, ਮੈਨੂੰ ਪਤਾ ਮੈਂ ਸੱਟਿਆ ਹੋਇਆ ਸਾਰਿਆਂ ਤੇ ਵੀ ਉਹ ਕਰਨਾ।
ਹਾਂ, ਉਹ ਇਹ ਖਰੀਦ ਲੈਂਦਾ। ਹਾਂ ਨਹੀਂ, ਉਹ ਪਰਮ ਕੋਈ ਵੀ ਚੀਜ਼ ਹੋਵੇ ਪਰਮ ਵਧੀਆ ਖਰੀਦ ਲੈਂਦਾ। ਮੇਰੇ ਨਾਲ ਵੀ ਹੁਣ ਜਿਵੇਂ ਅੱਜ ਇਸ ਵਾਰ ਜੁਝਾਰ ਨੂੰ ਬਹੁਤ ਸਾਰੇ ਗਿਫਟ ਮਿਲੇ ਨੇ, ਜਿੱਦਾਂ ਤੁਸੀਂ ਦੇਖ ਲਿਆ ਉਹ ਸਕੂਲ ਬੈਗ ਵੀ ਉਹਨੂੰ ਮੈਂ ਨਵਾਂ ਲਿਆ ਕੇ ਦਿੱਤਾ ਉਦਣ। ਉਹ ਵੀਡੀਓ ਆਪਣੀ ਉਹ ਫੋਨ ਦੇ ਵਿੱਚ ਆ, ਉਹ ਫੋਨ ਆਪਣਾ ਖਰਾਬ ਹੋ ਗਿਆ ਜਿਹੜਾ।
ਹੁਣ ਮੈਨੂੰ ਉਹ ਗੱਲਾਂ ਹੁੰਦੀਆਂ ਨੇ ਵੀ ਉਹ ਬਹੁਤਾਂ ਦੇ ਆਲੇ ਦੁਆਲੇ ਸੱਟੀ ਵੀ ਹੁੰਦਾ, ਉਹ ਮੈਨੂੰ ਕੋਈ ਟੈਨਸ਼ਨ ਹੀ ਨਹੀਂ, ਆਪੇ ਕਰਨਗੇ। ਜਿਵੇਂ ਕੈਬ ਬੁੱਕ ਕਰਨੀ, ਕਿੱਥੇ ਜਾਣਾ, ਕੀ ਕਰਨਾ, ਮੈਨੂੰ ਕੋਈ ਲੈਣ ਦੇਣ ਨਹੀਂ, ਵਾ ਅਗਲੇ ਨੇ ਗੱਲ ਕਰਨੀ ਜਾ ਕੇ ਬਸ।
ਉਹ ਫਿਰ ਤੈਨੂੰ ਤਾਂ ਐ ਹੁੰਦਾ ਵੀ ਤੂੰ ਤਾਂ ਵਿੱਚ ਬਹਿ ਕੇ ਚਲੇ ਜਾਣਾ, ਤੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈਗੀ।
ਤੇ ਜੇ ਮੈਂ ਇਕੱਲਾ ਹੋਵਾਂ ਫਿਰ ਮੈਨੂੰ ਸਾਰੀਆਂ ਟੈਨਸ਼ਨਾਂ, ਉਹ ਮੈਂ ਕਰ ਲਈ, ਕੀ ਕਰਨਾ, ਆਹ ਕਰਨਾ, ਉਹ ਕਰਨਾ।
ਹਾਂ, ਫੇਰ ਬੰਦੇ ਨੂੰ ਹੋ ਜਾਂਦਾ, ਫੇਰ ਸਿਰਦਰਦੀ ਹੋ ਜਾਂਦੀ ਹੈ। ਇਸ ਵਾਰ ਜੁਝਾਰ ਨੂੰ ਪਿਛਲੀ ਵਾਰ ਹਰੇਕ ਸਾਲ ਕੱਪੜੇ ਤਾਂ ਜੁਝਾਰ ਨੂੰ ਆਪਾਂ ਲੈ ਕੇ ਦਿੰਨੇ ਆ, ਤੇ ਇਸ ਵਾਰ ਕੱਪੜੇ ਵੀ ਇਹਨੂੰ ਡਬਲ ਮਿਲ ਗਏ, ਤੇ ਐਂਡ ਇਹਨੂੰ ਸਕੂਲ ਬੈਗ ਮਿਲ ਗਿਆ, ਇਹਨੂੰ ਚੇਨ ਮਿਲ ਗਈ ਹਨਾ ਸਿਲਵਰ ਦੀ, ਤੇ ਹੋਰ ਇਹਨੂੰ ਕੀ ਮਿਲਿਆ?
ਕਰਨਾ ਤਾਂ ਪੈਂਦਾ ਹੀ ਆ, ਬੰਦਾ ਕਰ ਲੈਂਦਾ ਆਪ। ਗਾਲਾਂ।
ਆਏ ਉਹ ਗਾਲਾਂ ਤਾਂ ਉਹਨੂੰ ਰੋਜ਼ ਮਿਲਦੀਆਂ ਨੇ। ਉਹ ਕੀ ਆ ਉਹ ਜਿਹੜਾ ਆਹੋ ਇਹ ਪਿੱਛੇ ਬੈਠਾ ਕੈਮਰੇ ਦੇ, ਇੱਕ ਉਹ ਕੀ ਆ ਮਿਲਿਆ ਇਹਨੂੰ ਸਟੱਡੀ ਟੇਬਲ।
ਨਹੀਂ, ਬੈਠਾ ਕੈਮਰੇ ਦੇ ਪਿੱਛੇ ਜਾ ਕੇ।
ਠੀਕ ਆ ਜੀ, ਤੇ ਬਾਕੀ ਮੇਰੇ ਵੱਲੋਂ ਤੇ ਇਹਨਾਂ ਵੱਲੋਂ ਸਾਰਿਆਂ ਵੱਲੋਂ ਬੋਲੋ ਹੈਪੀ ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਤੇ ਵਾਹਿਗੁਰੂ ਤੁਹਾਡੀ ਵੀ ਦੀਵਾਲੀ ਬਹੁਤ ਵਧੀਆ ਹੋਵੇ ਕਰਨ।
ਹੈਪੀ ਦੀਵਾਲੀ ਸਾਰਿਆਂ ਨੂੰ। ਵਧੀਆ ਵਧੀਆ ਮਨਾਵੇ, ਮਾਤਾ ਰਾਣੀ ਦੀ ਤੁਹਾਡੇ ਤੇ ਹਰੇਕ ਸਾਲ ਮਿਹਰ ਰਹੇ।
ਤੇ ਬਾਕੀ ਕਿਸੇ ਦੀ, ਜੇ ਤੁਸੀਂ ਵੀ ਮੈਨੂੰ ਕਹਿੰਦੇ ਹੋ ਵੀ ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਮੈਂ ਕਦੇ ਕਿਸੇ ਦੀ ਪਰਵਾਹ ਨਹੀਂ ਕਰਦੀ। ਪਰ ਹਾਂ, ਮੇਰਾ ਸੁਭਾਅ ਵੀ ਆਪਾਂ ਹਿਸਾਬ ਕਿਤਾਬ ਬਰਾਬਰ ਕਰਕੇ ਛੱਡਣਾ ਅਗਲੇ ਨੂੰ। ਜੇ ਕੋਈ ਮੈਨੂੰ ਕਹਿ ਕੇ ਗਿਆ ਨਾ ਕੁਝ ਤਾਂ ਮੈਂ ਜਵਾਬ ਜ਼ਰੂਰ ਦਊਂ, ਕਿਉਂਕਿ ਅਗਲੇ ਨੂੰ ਪਤਾ ਲੱਗ ਜਾਵੇ ਮੈਂ ਸਿੱਧੀ ਆ, ਸਿੱਧਰੀ ਨਹੀਂ ਹੈਗੀ।
ਬਹੁਤ ਸਾਲ ਮੈਂ ਚੁੱਪ ਰਹਿ ਲਈ, ਬਹੁਤ ਸਾਲ ਇਹ ਵੀ ਚੁੱਪ ਰਹਿ ਲਏ, ਹਨਾ। ਤੇ ਜਿਹੜਾ ਕੋਈ ਕਹਿੰਦਾ ਵੀ ਜਨਾਨੀ ਤੇਜ਼ ਆ, ਜਨਾਨੀ ਨੂੰ ਤੇਜ਼ ਹੋਣਾ ਪੈਂਦਾ, ਜਨਾਨੀ ਤੇਜ਼ ਹੁੰਦੀ ਨਹੀਂਗੀ। ਜਨਾਨੀ ਇਹੋ ਜਿਹਾ ਤੇਜ਼ ਟੱਬਰਾਂ ਦੇ ਵਿੱਚ ਰਹਿ ਕੇ ਹੀ ਤੇਜ਼ ਬਣਦੀ ਆ। ਕਿਸੇ ਦੀ ਵੀ ਧੀ ਪਹਿਲਾਂ ਤੇਜ਼ ਨਹੀਂ ਹੁੰਦੀ ਹੈਗੀ। ਹਰੇਕ ਦੀ, ਜਿਹੜਾ ਕੋਈ ਕਹਿੰਦਾ ਹੁੰਦਾ ਨਾ ਮੇਰੇ ਤਾਂ ਧੀ ਹੈ ਨਹੀਂ ਕਿਉਂਕਿ ਮੇਰੇ ਤਾਂ ਮੁੰਡੇ ਨੇ, ਜਿਹਦੇ ਘਰੇ ਧੀ ਆ ਉਹ ਦੂਜੇ ਨੂੰ ਬੋਲਦਾ, ਅਗਲਾ ਕਹਿੰਦਾ ਇਹਨੂੰ ਜੇ ਜੀ, ਇਹਨੂੰ ਬੋ ਜੀ, ਇਹ ਜਨਾਨੀ ਆਇਆ ਆ। ਕਿਉਂਕਿ ਮੈਂ ਵੀ ਕਿਸੇ ਦੀ ਪਹਿਲਾਂ ਨਿੱਕੀ ਜਿਹੀ ਕੁੜੀ ਸੀ, ਉਹਨਾਂ ਨੇ ਮੈਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਫੇਰ ਮੈਨੂੰ ਵਿਆਹਿਆ, ਫੇਰ ਵਿਆਹ ਕੇ ਫਿਰ ਮੈਂ ਇੱਥੇ ਆਈ, ਇੱਥੇ ਰਹਿ ਕੇ ਇਹਨਾਂ ਦੇ ਸਾਰੇ ਟੱਬਰ ਦੇ ਚਾਲ ਚੱਲਣ ਦੇਖੇ, ਕਿਉਂਕਿ ਮੇਰੇ ਬਾਪ ਨੇ ਮੈਨੂੰ ਜ਼ਮੀਨ ਵਾਲੇ ਨਾਲ ਵਿਆਹਿਆ ਸੀ। ਸਾਰੀ ਦਿਹਾੜੀ ਮੈਂ ਰੋਟੀਆਂ ਪਕਾਵਾਂ ਭਈਆਂ ਦੀਆਂ ਤੇ ਸਾਰੀ ਦਿਹਾੜੀ ਮੈਂ ਭਾਂਡੇ ਮਾਂਜਾਂ ਇਹਨਾਂ ਦੇ ਜੂਠੇ, ਤੇ ਜਦੋਂ ਮੈਨੂੰ 100 ਰੁਪਏ ਦੀ ਚੁੰਨੀ ਵੀ ਨਾ ਮਿਲੇ, ਫਿਰ ਤੁਸੀਂ ਸੋਚ ਕੇ ਦੇਖੋ ਫਿਰ ਉੱਥੇ ਮੈਂ ਕੀ ਕਰੂੰ। ਜੇ ਤਾਂ ਮੈਂ ਹੁੰਦੀ ਸਿੱਧਰੀ, ਫਿਰ ਤਾਂ ਮੈਂ ਉਹਨਾਂ ਦੇ ਭਾਂਡੇ ਮਾਂਜੀ ਜਾਂਦੀ। ਮੈਂ ਸਿੱਧਰੀ ਨਹੀਂ ਸੀਗੀ, ਮੈਂ ਸਿੱਧੀ ਜ਼ਰੂਰ ਸੀ ਵੀ ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਵੀ ਜਦੋਂ ਸਿਰ ਤੋਂ ਪਾਣੀ ਲੰਘ ਜਵੇ ਨਾ ਫਿਰ ਉਹਨੂੰ ਠੱਲਣਾ ਪੈਂਦਾ ਹੁੰਦਾ, ਠੀਕ ਆ ਜੀ। ਤੇ I hope ਤੁਹਾਡੀ ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਲੰਘੂਗੀ ਤੇ ਤੁਸੀਂ ਲੰਘਾਉਣੀ ਵੀ ਵਧੀਆ ਹੀ ਆ, ਠੀਕ ਆ। ਇਹ ਨਹੀਂ ਹੈਗਾ ਵੀ ਕਿਸੇ ਦੀ ਗੱਲ ਨੂੰ ਦਿਲ ਤੇ ਲਾ ਕੇ ਬੈਠਣਾ, ਦਿਲ ਤੇ ਨਹੀਂ ਲਾਉਣਾ, ਅਗਲੇ ਨੂੰ ਮੂੰਹ ਤੇ ਜਵਾਬ ਦੇ ਦਿਓ, ਠੀਕ ਆ ਜੀ। ਤੇ ਹੋ ਸਕੇ ਆਪਦਾ ਬਣਾ ਵਿਚਾਰ ਲਓ, ਜੇ ਨਹੀਂ ਅਗਲਾ ਵਿਚਾਰਦਾ ਤਾਂ ਅਗਲੇ ਨੂੰ ਮੂੰਹ ਤੇ ਮਾਰੋ, ਠੀਕ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ। ਬਹੁਤ ਸਾਰੀ ਗੱਲਾਂ ਬਾਤਾਂ ਆਪਾਂ ਕਰ ਲਈਆਂ, ਬਹੁਤ ਸਾਰੀ ਮੈਂ ਤੁਹਾਨੂੰ ਸ਼ਾਪਿੰਗ ਦਿਖਾਤੀ। I hope ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਵੀਡੀਓ ਨੂੰ ਹਾਈਪ ਕਰ ਦਿਓ। ਤੇ ਮਿਲਦੇ ਹਾਂ ਕੱਲ ਆਪਾਂ ਦੀਵਾਲੀ ਵਾਲੇ ਬਲੌਗ ਦੇ ਨਾਲ, ਠੀਕ ਆ ਜੀ। ਤੇ ਓਕੇ ਜੀ, ਬਾਏ ਬਾਏ, ਗੁੱਡ ਨਾਈਟ।